ਹਾਂਜੀ, ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ Boutique ਪੀਸ ਆ ਜਿਹੜਾ ਲੈ ਕੇ ਆ ਗਏ ਆਂਗੇ, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਸਟੱਫ ਹੈ, ਇਹ ਸ਼ਿਮਰ ਔਰਗੰਜ਼ਾ ਟੈਬੀ ਮਤਲਬ ਕਿ ਮਿਕਸਚਰ ਹੈ ਇਹਦਾ ਬਣਿਆ ਹੋਇਆ। ਬਹੁਤ ਹੀ ਪਿਆਰਾ ਜਿਹਾ ਇਹਦਾ ਸਟੱਫ ਆ ਤੇ ਡਬਲ ਸ਼ੇਡਡ ਆ ਇਹ। ਇਹਦਾ ਨੈਕ ਦੇਖੋ ਤੁਸੀਂ, ਨੈਕ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆਗਾ, ਦਬਕੇ ਦਾ ਪ੍ਰੋਪਰ ਜਿਹੜਾ ਕੰਮ ਕੀਤਾ ਹੋਇਆਗਾ। ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਆ ਗਈ ਜਿਹੜੀ ਨੈਕ ਦੀ ਰਹਿਣ ਵਾਲੀ ਹੈਗੀ। ਤੇ ਇੱਧਰ ਆਪਣੇ ਕੋਲੇ ਬਾਜ਼ੂ ਆ ਜਾਂਦੇ ਆ ਤੇ ਸ਼ੇਡਡ ਆਗਾ। ਦੇਖੋ ਘੇਰਾ, ਦੇਖੋ ਫਰੰਟ ਘੇਰਾ, ਫਿਨਿਸ਼ਿੰਗ ਦੇਖੋ ਵਰਕ ਦੀ। ਤੇ ਜਿਹੜਾ ਇਹਦਾ ਫੈਬਰਿਕ ਆ ਬਹੁਤ ਹੀ ਪਿਆਰਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਦੇਖੋ ਲਾਈਨਸ ਜਿਹੜੀਆਂ ਇਹਦੇ ਵਿੱਚ ਪ੍ਰੋਪਰ ਆਪਣੀਆਂ ਡਿਜ਼ਾਈਨ ਕੀਤੀਆਂ ਹੋਈਆਂ ਨੇ। ਬਹੁਤ ਹੀ ਪਿਆਰਾ ਜਿਹਾ ਜਿਹੜਾ ਆਪਣਾ ਇਹ ਸ਼ਰਟ ਦਾ ਡਿਜ਼ਾਈਨ ਆ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ। ਇਹਦੀ ਆਪਾਂ ਬਾਟਮ ਦੀ ਗੱਲ ਕਰੀਏ, ਨੈਚੁਰਲ ਤੇ ਹੈ ਇਸ ਦੀ ਬਾਟਮ ਤੇ ਇਸ ਦਾ ਵਰਕ ਦੇਖੋ, ਬਹੁਤ ਸੋਹਣਾ ਜਿਹੜਾ ਬਾਟਮ ਦਾ ਵਰਕ ਦਿੱਤਾ ਹੋਇਆ। ਤੁਸੀਂ ਪੈਂਟ ਪਲਾਜ਼ੋ ਜੋ ਤੁਹਾਡੀ ਇੱਛਾ ਤੁਸੀਂ ਉਹ ਬਣਾ ਸਕਦੇ ਹੋ। ਤੇ ਜਿਹੜਾ ਦੁਪੱਟੇ ਦਾ ਸਟੱਫ ਹੈ ਉਹ ਵੀ ਬਹੁਤ ਸੋਹਣਾ ਰਹਿਣ ਵਾਲਾ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਵਨ ਕਲਰ ਦੇ ਵਿੱਚ ਆ ਤੇ ਇਸ ਦੀ ਚੌੜਾਈ ਤੇ ਲੰਬਾਈ ਬਹੁਤ ਹੈ। ਸੌਰੀ, ਤੁਸੀਂ ਦੇਖ ਸਕਦੇ ਹੋ ਜਿਹੜੀ ਪ੍ਰੋਪਰ ਗੋਟਾ ਪੱਟੀ ਆ ਦੁਪੱਟੇ ਤੇ ਕੀਤੀ ਹੋਈ ਆ ਤੇ ਜਿਹੜੀ ਇਹ ਲੈਸ ਆਪਾਂ ਲਗਾਈ ਆ ਉਹ ਗੋਟਾ ਪੱਟੀ ਦੀ ਹੈ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਜਿਹੜਾ ਦੁਪੱਟਾ ਤਿਆਰ ਕੀਤਾ ਗਿਆ। ਜਿਹੜੇ ਵੀ ਚਾਹਵਾਨ ਨੇ ਇਸ ਪੀਸ ਦੇ, ਆਰਡਰ ਤੁਸੀਂ ਕਰ ਸਕਦੇ ਹੋ ਜੀ ਸਕਰੀਨਸ਼ਾਟ ਲੈ ਕੇ। ਆਪਣਾ ਨੰਬਰ ਤੁਹਾਨੂੰ ਦਿੱਤਾ ਹੀ ਹੁੰਦਾ ਜੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਦੋ ਸੌ ਚੁਹੱਤਰ।